AAYEENA TV ਦੇ ਕੈਮਰੇ ਅੱਗੇ ਆ ਕੇ ਕਿਹਾ ਕਿ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਲਈ ਹੀ ਲੜ ਰਿਹਾ ਹਾਂ ਇਹ ਚੋਣ। ਦੱਸ ਦਈਏ ਕਿ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਗਲੋਬਲ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਭੀਮ ਰਾਓ ਯਸ਼ਵੰਤ ਅੰਬੇਡਕਰ ਚੋਣ ਲੜ ਰਹੇ ਹਨ। ਫਗਵਾੜਾ ਵਿਖੇ ਪ੍ਰੈਸ ਵਾਰਤਾ ਦੌਰਾਨ ਗੱਲਬਾਤ ਦੌਰਾਨ ਇੱਥੇ ਪੁੱਜੇ ਉਮੀਦਵਾਰ ਭੀਮ ਰਾਓ ਯਸ਼ਵੰਤ ਅੰਬੇਡਕਰ ਅਤੇ ਸੂਬਾ ਪ੍ਰਧਾਨ ਸੰਤੋਸ਼ ਕੁਮਾਰੀ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਵੱਲੋਂ ਇਹ ਚੋਣਾਂ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਲਈ ਲੜੀਆਂ ਜਾ ਰਹੀਆਂ ਹਨ। ਦੇਖੋ ਇਸ ਮੌਕੇ ਉਹਨਾਂ ਹੋਰ ਕਿਹਾ ਕਿ। ਦਿਖਾਉਂਦੇ ਹਾਂ ਪੂਰੀ ਕਵਰੇਜ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਪੂਰੀ ਰਿਪੋਰਟ।
ਲੋਕ ਸਭਾ ਚੁਣਾਵਾਂ ਦੇ ਵਿੱਚ ਕੀ ਮੁੱਦੇ ਤੁਹਾਡੀ ਪਾਰਟੀ ਦੇ?
ਦੇਖੋ, ਸਭ ਤੋਂ ਪਹਿਲਾਂ ਮੈਂ ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਵਿੱਚ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੋਤਰਾ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਨੂੰ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜਨ ਜਾ ਰਹੇ ਨੇ, ਤੁਹਾਡੇ ਰੂਬਰੂ ਹੋਏ ਹਾਂ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੇਟਾ ਜੀ ਜਸ਼ਵੰਤ ਰਾਓ ਅੰਬੇਡਕਰ ਜੀ 1962 ਦੇ ਵਿੱਚ ਇਸੇ ਲੋਕ ਸਭਾ ਤੋਂ ਹੁਸ਼ਿਆਰਪੁਰ ਤੋਂ ਲੜੇ ਸਨ ਇਲੈਕਸ਼ਨ ਔਰ ਬੜੀ ਵੱਡੀ ਲੀਡ ਦੇ ਨਾਲ ਉਹਨਾਂ ਨੇ ਵੋਟ ਪ੍ਰਾਪਤ ਕੀਤੀ, ਲੇਕਿਨ ਸੈਕੰਡ ਨੰਬਰ ਤੇ ਰਹਿ ਗਏ ਸੀ। 9000 ਦੀ ਵੋਟਾਂ ਦੇ ਘਾਟੇ ਤੇ ਸੈਕੰਡ ਨੰਬਰ ਤੇ ਰਹਿ ਗਏ ਸੀ। ਉਦੋਂ ਅਕਾਲੀ ਤੇ ਰਿਪਬਲਿਕਨ ਪਾਰਟੀ ਆਫ ਇੰਡੀਆ ਦਾ ਗਠਬੰਧਨ ਸੀਗਾ ਤੇ ਇਹ ਇਕੱਠੀ ਸਰਕਾਰ ਸੀ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ 1996 ਦੇ ਵਿੱਚ ਜਿਹੜੀ ਉਹ ਕਮੀ ਸੀ ਉਹ ਪੂਰੀ ਕੀਤੀ। 10,000 ਦੀ ਵੋਟ ਦੀ ਲੀਡ ਦੇ ਨਾਲ ਉਹਨਾਂ ਨੇ ਇੱਥੋਂ ਇਹ ਜਿਹੜੀ ਇਲੈਕਸ਼ਨ ਜਿੱਤੀ ਸੀਗੀ ਔਰ ਉਹਨਾਂ ਨੇ ਇੱਕ ਸਲੋਗਨ ਦਿੱਤਾ ਸੀਗਾ ਕਿ ਮੈਂ ਸਿਰਫ ਇੱਥੇ ਪੇਪਰ ਭਰਨ ਆਵਾਂਗਾ ਔਰ ਉਸ ਤੋਂ ਬਾਅਦ ਡੀਸੀ ਕੋਲੋਂ ਪ੍ਰਮਾਣ ਪੱਤਰ ਲੈਣ ਆਵਾਂਗਾ, ਉਸ ਵਿੱਚ ਮੈਂ ਕੰਪੇਨ ਕਰਨ ਨਹੀਂ ਆਵਾਂਗਾ। ਤੇ ਜੇ ਜਸ਼ਵੰਤ ਰਾਓ ਅੰਬੇਡਕਰ ਦੀ ਗੱਲ ਕਰੀਏ, ਉਹ ਵੀ ਸਿਰਫ ਤੇ ਸਿਰਫ 4 ਦਿਨ ਕੰਪੇਨ ਕਰਕੇ ਗਏ ਸੀ ਹੁਸ਼ਿਆਰਪੁਰ ਦੇ ਵਿੱਚ। ਤਾਂ ਜਿਸ ਇਤਿਹਾਸ ਨੂੰ ਦੁਹਰਾਉਣ ਵਾਸਤੇ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਲੋਕ ਸਭਾ ਹੁਸ਼ਿਆਰਪੁਰ ਤੋਂ ਉਮੀਦਵਾਰ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਗੈਸ ਸਿਲੰਡਰ ਹੈ। ਤੋਂ ਮੈਂ ਸਾਰੇ ਮੀਡੀਆ ਦੇ ਮਾਧਿਅਮ ਤੋਂ ਸਾਰੀ ਜਨਤਾ ਨੂੰ ਇਹ ਅਪੀਲ ਕਰਦੀ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਦਿੱਤਾ ਹੋਇਆ ਸੰਵਿਧਾਨ, ਦਿੱਤੀ ਹੋਈ ਵੋਟ ਦਾ ਸਹੀ ਇਸਤੇਮਾਲ ਕਰਦੇ ਹੋਏ ਸੰਵਿਧਾਨ ਨੂੰ ਬਚਾਉਣ ਦੇ ਲਈ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਨੂੰ ਆਪਣੀ ਵੋਟ ਪਾਈ।
ਕੀ ਆਖਰ ਇਸ ਸੰਵਿਧਾਨ ਬਚਾਉਣ ਦੇ ਨਾਲ ਕੀ ਕੀ ਉਦੇਸ਼ ਹੈ ਇਹਦੇ?
ਦੇਖੋ, ਜੋ ਸੰਵਿਧਾਨ ਦੇ ਵਿੱਚ ਚੇਂਜਸ ਕੀਤੀਆਂ ਜਾ ਰਹੀਆਂ, ਜੋ ਤੁਸੀਂ ਸਾਰੇ ਮੰਤਰੀ ਸੁਣਦੇ ਹੋਣੇ ਸੈਂਟਰ ਸਰਕਾਰ ਦੇ ਕਿ ਬਾਹਰ ਉਹਨਾਂ ਨੂੰ ਇੱਕੋ ਹੀ ਆ ਰਹੀ ਕਿ ਅਸੀਂ ਸੰਵਿਧਾਨ ਬਦਲਣਾ ਹੈ ਔਰ ਲੋਕਤੰਤਰ ਖਤਮ ਕਰਨਾ ਹੈ, ਡਿਕਟੇਟਰਸ਼ਿਪ ਜਿਹੜਾ ਰਾਜ ਚੱਲ ਰਿਹਾ ਹੈ, ਤਾਂ ਲੋਕਤੰਤਰ ਨੂੰ ਖਤਮ ਕਰਨ ਵਾਸਤੇ ਜਿਹੜੀਆਂ ਪਾਲਿਸੀ ਚੱਲ ਰਹੀ ਹੈ, ਜਦੋਂ ਮੈਂਬਰ ਪਾਰਲੀਮੈਂਟ ਲੜ ਕੇ ਜਾਣਗੇ ਉੱਥੇ ਪਾਰਲੀਮੈਂਟ ਹਾਊਸ ਵਿੱਚ ਬੋਲਣਗੇ ਤਾਂ ਸਭ ਨੂੰ ਪਤਾ ਲੱਗ ਜਾਏਗਾ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਕਿਸ ਤਰ੍ਹਾਂ ਦੇ ਉਪਰਾਲੇ ਸੰਵਿਧਾਨ ਬਚਾਉਣ ਵਾਸਤੇ ਕਰਨਗੇ।
ਜਿਹੜਾ ਤੁਹਾਡਾ ਚੋਣ ਨਿਸ਼ਾਨ ਹੈ ਗੈਸ ਸਿਲੰਡਰ, ਜਦ ਕਿ ਬੀਐਸਪੀ ਕੋਈ ਵੀ ਸਮਾਗਮ ਹੋਵੇ, ਉਹ ਸਭ ਤੋਂ ਪਹਿਲਾਂ ਬਾਬਾ ਸਾਹਿਬ ਨੂੰ ਅੱਗੇ ਸਮਰਪਿਤ ਹੁੰਦਾ ਉਹਨਾਂ ਦਾ ਪ੍ਰੋਗਰਾਮ, ਤੇ ਆਪਾਂ ਬੀਐਸਪੀ ਦੇ ਚੋਣ ਨਿਸ਼ਾਨ ਤੇ ਕਿਉਂ ਨਹੀਂ ਲੜ ਰਹੇ ਤੇ ਆਜ਼ਾਦ ਕਿਉਂ ਲੜ ਰਹੇ ਹਾਂ?
ਸਾਡਾ ਆਜ਼ਾਦ ਨਹੀਂ, ਇਹ ਗਲੋਬਲ ਰਿਪਬਲਿਕਨ ਪਾਰਟੀ ਹੈ, ਜਿਸ ਦੇ ਮਾਧਿਅਮ ਤੋਂ ਅੰਬੇਡਕਰ ਜੀ ਭੀਮ ਰਾਓ ਜੀ ਇਲੈਕਸ਼ਨ ਲੜ ਰਹੇ ਨੇ। ਇਹ ਆਪਣੀ ਨੈਸ਼ਨਲ ਰਜਿਸਟਰਡ ਪਾਰਟੀ ਹੈ।
ਜਿੱਦਾਂ ਹੁਣ ਤੁਸੀਂ ਕਿਹਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਉਹ ਵੀ ਬਸਪਾ ਦੇ ਹੀ ਸ਼ਾਇਦ ਮੇਰੀ ਥਿੰਕਿੰਗ ਦੇ ਹਿਸਾਬ ਨਾਲ ਚੋਣ ਨਿਸ਼ਾਨ ਤੋਂ ਹੀ ਲੜੇ ਸੀ ਤੇ ਜਿੱਤੇ ਸੀ।
ਬਿਲਕੁਲ।
ਤੇ ਕੀ ਆਪਾਂ ਇਹ ਉਹਨਾਂ ਨਾਲ ਆਪਣੀ ਗੱਲਬਾਤ ਨਹੀਂ ਹੋਈ ਜਾ ਕੇ ਆਪਾਂ ਲੜਨਾ ਹੀ ਨਹੀਂ ਉਹਨਾਂ ਦੇ ਬਦਲੇ
ਦੇਖੋ, ਇਸ ਤਰ੍ਹਾਂ ਆ, ਜਦੋਂ ਤੱਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਮੂਵਮੈਂਟ ਨੂੰ ਲੈ ਕੇ ਚੱਲਦੇ ਰਹੇ ਤਾਂ ਭੀਮ ਰਾਓ ਯਸ਼ਵੰਤ ਅੰਬੇਡਕਰ ਜਾਂ ਪ੍ਰਕਾਸ਼ ਅੰਬੇਡਕਰ ਜੀ ਨੇ ਇੱਥੇ ਇੰਟਰਫੇਅਰ ਨਹੀਂ ਕੀਤਾ, ਕਿਉਂਕਿ ਬਹੁਤ ਅੱਛੀ ਮੂਵਮੈਂਟ ਚੱਲ ਰਹੀ ਸੀ। ਜਿਸ ਮੂਵਮੈਂਟ ਨੂੰ ਅੱਛੀ ਚਲਾ ਰਿਹਾ ਕੋਈ ਸਾਥੀ ਤੇ ਸਾਡੇ ਆਪਣੇ ਸਮਾਜ ਦੇ ਵਿੱਚ, ਤਾਂ ਬਿਲਕੁਲ ਸਾਨੂੰ ਉਹਨਾਂ ਨੂੰ ਆਉਣ ਦੀ ਜ਼ਰੂਰਤ ਵੀ ਨਹੀਂ ਪਈ। ਸਾਹਿਬ ਕਾਂਸ਼ੀ ਰਾਮ ਜੀ ਦੇ ਜਾਣ ਤੋਂ ਬਾਅਦ ਜਿਹੜੀ ਮੂਵਮੈਂਟ ਆ, ਉਹ ਬਿਲਕੁਲ ਤੁਹਾਨੂੰ ਪਤਾ ਕਿ ਪਿੱਛੇ ਹਟਦੀ ਜਾ ਰਹੀ ਹੈ, ਬੜੀ ਨਿਗਾਰ ਦੇ ਵਿੱਚ ਜਾ ਰਹੀ ਆ, ਖਤਮ ਹੁੰਦੀ ਜਾ ਰਹੀ ਆ। ਤੇ ਉਸ ਨੂੰ ਲੈ ਕੇ ਇਹਨਾਂ ਦਾ ਆਉਣਾ ਇੱਥੇ ਬੜਾ ਜ਼ਰੂਰੀ ਹੋਇਆ। ਆਉਣ ਤੋਂ ਪਹਿਲਾਂ ਜੋ ਰਵਾਇਤੀ ਪਾਰਟੀਆਂ ਹਨ, ਸਾਰਿਆਂ ਨਾਲ ਗੱਲਬਾਤ ਚੱਲੀ ਗਠਬੰਧਨ ਦੀ, ਬੀਐਸਪੀ ਨਾਲ ਚੱਲੀ ਆ, ਕਾਂਗਰਸ ਨਾਲ ਚੱਲੀ ਆ ਔਰ ਆਮ ਪਾਰਟੀ ਨਾਲ ਚੱਲੀ ਆ। ਲੇਕਿਨ ਉਹਨੂੰ ਕਰਦੇ ਕਰਦੇ ਲੇਟ ਹੋ ਗਏ। ਲੇਟ ਹੋਣ ਦਾ ਕਾਰਨ ਵੀ ਇਹੀ ਆ ਆਉਣ ਦਾ ਫੀਲਡ ਦੇ ਵਿੱਚ ਕਿ ਉਹਨਾਂ ਦਾ ਗਠਬੰਧਨ ਦੀ ਗੱਲ ਚੱਲਦੀ ਰਹੀ ਆ।
ਜਿੱਦਾਂ
ਗਲੋਬਲ ਤੇ ਬਸਪਾ ਦਾ ਤੇ ਜਿਹੜੀ ਉਹ ਏਜੰਡਾ ਇੱਕ ਆ, ਫਿਰ ਵੱਖ ਕਿਉਂ, ਇਲੈਕਸ਼ਨ ਵੱਖ ਕਿਉਂ ਲੜਦੇ?
ਨਹੀਂ, ਇਲੈਕਸ਼ਨ ਇੱਕ ਆਪਣੀ ਪਾਰਟੀ ਹੈ ਨਾ ਜੀ, ਗਲੋਬਲ ਆਪਣੀ ਗਲੋਬਲ ਰਿਪਬਲਿਕਨ ਪਾਰਟੀ, ਬਾਬਾ ਸਾਹਿਬ ਦੀ ਆਪਣੀ ਪਾਰਟੀ ਹੈ, ਉਹਨਾਂ ਦੀ ਬੀਐਸਪੀ ਦੀ, ਬਹੁਜਨ ਸਮਾਜ ਪਾਰਟੀ ਉਹਨਾਂ ਦੀ ਆਪਣੀ ਪਾਰਟੀ ਹੈ। ਲੇਕਿਨ ਇਹ ਆ ਕਿ ਏਜੰਡਾ ਜਿਹੜਾ ਇਹਨਾਂ ਦਾ ਸੀ, ਜੋ ਸਾਹਿਬ ਕਾਂਸ਼ੀ ਰਾਮ ਨੇ ਗੱਲ ਕੀਤੀ ਸੀ ਬਹੁਜਨ ਸਮਾਜ ਦੀ, ਉਹ ਕਿਤੇ ਨਾ ਗੱਲ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ।
ਤੁਹਾਡਾ ਕੀ ਏਜੰਡਾ ਇਲੈਕਸ਼ਨ ਲੜਨ ਦਾ?
ਸਾਡਾ ਏਜੰਡਾ ਇਹ ਹੈ ਕਿ ਜਿਹੜਾ ਲੋਕਤੰਤਰ ਬਚਾਉਣਾ, ਜੋ ਐਜੂਕੇਸ਼ਨ ਖਤਮ ਹੁੰਦੀ ਜਾ ਰਹੀ, ਸਾਰੀ ਪ੍ਰਾਈਵੇਟ ਕੀਤੀ ਜਾ ਰਹੀ ਹੈ, ਉਹਨੂੰ ਮੁੜ ਤੋਂ ਜੋ ਸਰਕਾਰੀ ਸਿਸਟਮ ਪਹਿਲਾਂ ਚੱਲ ਰਿਹਾ ਸੀ, ਜਿੱਥੋਂ ਸਾਡੇ ਪੜ੍ਹ ਕੇ ਆਈਏਐਸ, ਆਈਪੀਐਸ, ਪੀਸੀਐਸ ਅਫਸਰ ਬਣਦੇ ਰਹੇ ਹਨ ਔਰ ਫ੍ਰੀ ਬੱਚੇ ਪੜ੍ਹਦੇ ਰਹੇ ਹਨ, ਉਹਨੂੰ ਲਾਗੂ ਕਰਾਉਣਾ। ਜਿਹੜੀਆਂ ਸਿਹਤ ਸਹੂਲਤਾਂ ਸਰਕਾਰੀ ਖਤਮ ਹੁੰਦੀਆਂ ਜਾ ਰਹੀਆਂ ਔਰ ਪ੍ਰਾਈਵੇਟ ਕੀਤੀਆਂ ਜਾ ਰਹੀਆਂ, ਬੜੀਆਂ ਮਹਿੰਗੀਆਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਲਾਗੂ ਕਰਾਉਣਾ। ਜੋ ਸਰਕਾਰੀ ਨੌਕਰੀਆਂ ਹੈ, ਰਿਜ਼ਰਵੇਸ਼ਨ ਖਤਮ ਹੋ ਰਹੀ ਹੈ, ਸਕੂਲਾਂ ਦੇ ਵਿੱਚ ਟੀਚਰਾਂ ਦੀ ਭਰਤੀ ਬੰਦ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਜਿਹੜੇ ਪੁਰਾਣੇ ਐਡਹੌਕ ਬੇਸਿਸ ਚੱਲ ਰਹੇ ਉਹਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਉਹਨੂੰ ਪੱਕੇ ਕਰਾਉਣ ਦਾ ਮੁੱਦਾ ਹੈ। ਔਰ ਜਿਹੜੀਆਂ ਮਨਰੇਗਾ ਦੇ ਵਿੱਚ ਭੈਣਾਂ, ਸਾਡੇ ਵੀਰ ਕੰਮ ਕਰ ਰਹੇ ਹਨ, ਤੁਸੀਂ ਦੇਖ ਰਹੇ ਹੋ ਸੜਕਾਂ ਦੇ ਉੱਤੇ ਅੱਜ ਵੀ ਇੰਨੀ ਲੂ ਦੇ ਵਿੱਚ ਕੰਮ ਕਰ ਰਹੇ ਹਨ, ਜਿਨ੍ਹਾਂ ਨੂੰ ਸਿਰਫ ਤੇ ਸਿਰਫ 300 ਰੁਪਏ ਦਿਹਾੜੀ ਦਿੱਤੀ ਜਾਂਦੀ ਹੈ ਔਰ ਉਹ ਵੀ ਪੱਕੇ ਨਹੀਂ ਹਨ, ਜਦੋਂ ਮਰਜ਼ੀ ਉਹਨਾਂ ਨੂੰ ਹਟਾ ਕੇ ਘਰ ਬਿਠਾ ਸਕਦੇ ਹਨ। ਔਰ ਜਿਹੜੇ ਇਹਨਾਂ ਨੇ ਠੇਕੇਦਾਰ ਬਣਾਏ ਹੁੰਦੇ ਹਨ, ਉਹ ਠੇਕੇਦਾਰ ਵੀ ਆਪਣੀ ਮਨਮਰਜ਼ੀ ਕਰਦੇ ਹਨ। ਔਰ ਮੈਂ ਕਾਫੀ ਭੈਣਾਂ ਦੇ ਨਾਲ ਮਿਲੀ ਹੈਗੀ ਹਾਂ, ਉਹਨਾਂ ਦੇ ਸਾਨੂੰ ਦੁੱਖ ਲੱਗਿਆ ਕਿ ਉਹਨਾਂ ਦਾ ਵੀ ਸ਼ੋਸ਼ਣ ਹੋ ਰਿਹਾ ਕਿਤੇ ਨਾ ਕਿਤੇ। ਤੇ ਸਭ ਤੋਂ ਪਹਿਲਾਂ ਸਾਡਾ ਇਹਨਾਂ ਦਾ ਏਜੰਡਾ ਹੋਏਗਾ, ਜੇ ਮੈਂਬਰ ਪਾਰਲੀਮੈਂਟ ਇਹ ਜਨਤਾ ਇਹਨਾਂ ਨੂੰ ਬਣਾਏਗੀ ਤੇ ਉਹਨਾਂ ਦੀ ਜਿਹੜੀ ਤਨਖਾਹ 300 ਤੋਂ ਵਧਾ ਕੇ 600 ਕਰਵਾਈ ਜਾਏਗੀ ਔਰ ਉਹਨਾਂ ਨੂੰ ਪੱਕੇ ਵੀ ਕਰਵਾਇਆ ਜਾਏਗਾ।
ਕੀ ਅਪੀਲ ਕਰਦੇ ਹੋ?
ਹਾਂਜੀ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਵੋਟਰਾਂ ਨੂੰ ਹਲਕਾ ਹੁਸ਼ਿਆਰਪੁਰ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਹੈ। ਜਿੱਥੇ ਤੱਕ ਤੁਹਾਨੂੰ ਜ਼ਿਆਦਾ ਪਤਾ ਹੋਣਾ ਇਤਿਹਾਸ ਦੇ ਬਾਰੇ ਭੈਣਾਂ ਨੂੰ ਤਾਂ ਬਿਲਕੁਲ ਅਧਿਕਾਰ ਨਹੀਂ ਸੀ ਵੋਟ ਪਾਉਣ ਦਾ। ਇੱਕ ਸਮਾਂ ਇਦਾਂ ਵੀ ਸੀ ਕਿ ਜਿਹਦੇ ਨਾਂ ਤੇ ਪ੍ਰਾਪਰਟੀ ਨਹੀਂ ਹੈ, ਉਹ ਵੋਟ ਵੀ ਨਹੀਂ ਸੀ ਪਾ ਸਕਦਾ, ਤੇ ਅੱਜ ਬਾਬਾ ਸਾਹਿਬ ਦੀ ਬਦੌਲਤ ਅਸੀਂ ਵੋਟ ਪਾ ਰਹੇ ਹਾਂ। ਤੇ ਮੈਂ ਇੱਕੋ ਅਪੀਲ ਕਰਾਂਗੀ, ਅੱਜ ਸਾਡਾ ਮੌਕਾ ਹੈ ਕਿ ਜਿਹੜਾ ਬਹੁਤ ਵੱਡਾ ਕਰਜ਼ ਹੈ ਬਾਬਾ ਸਾਹਿਬ ਦਾ ਸਾਡੇ ਸਿਰ ਤੇ, ਇੱਕ ਵੋਟ ਪਾ ਕੇ ਅਸੀਂ ਥੋੜੇ ਜਿਹਾ ਕਰਜ਼ ਚੁਕਾ ਸਕੀਏ, ਉਹਨਾਂ ਦੇ ਪੋਤਰੇ ਜੀ ਨੂੰ, ਭੀਮ ਰਾਓ ਯਸ਼ਵੰਤ ਅੰਬੇਡਕਰ ਜੀ ਨੂੰ ਮੈਂਬਰ ਪਾਰਲੀਮੈਂਟ ਬਣਾਇਆ।
ਤੁਹਾਡੀ ਪਾਰਟੀ ਤੋਂ ਹੋਰ ਉਮੀਦਵਾਰ ਵੀ ਹੈ, ਮਤਲਬ ਇਕੱਲੇ?
ਹਾਂ, ਸਾਡੇ ਉਮੀਦਵਾਰ ਇੱਕ ਤਾਂ ਜਲੰਧਰ ਤੋਂ ਲੜ ਰਹੇ ਨੇ ਔਰ ਇੱਕ ਲੁਧਿਆਣੇ ਤੋਂ ਨੇ। ਦੋ ਸਾਡੇ ਉਮੀਦਵਾਰ ਅੰਮ੍ਰਿਤਸਰ ਤੋਂ ਤੇ ਗੁਰਦਾਸਪੁਰ ਤੋਂ ਸੀ, ਉਹਨਾਂ ਨੇ ਕਿਸੇ ਵਜ੍ਹਾ ਨਾਲ ਉਹਨਾਂ ਦੇ ਪੇਪਰ ਜਿਹੜੇ ਰਿਜੈਕਟ ਹੋ ਗਏ।
ਇੱਕ ਲੋਕਾਂ ਦੀ ਮੰਗ ਹੈ ਫਗਵਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ, ਉਹਦੇ ਬਾਰੇ ਕੀ?
ਦੇਖੋ, ਇਹ ਬੜਾ ਪੁਰਾਣਾ ਮੁੱਦਾ ਚੱਲ ਰਿਹਾ, ਬਹੁਤ ਪੁਰਾਣਾ ਮੁੱਦਾ ਚੱਲ ਰਿਹਾ ਕਿ ਫਗਵਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ, ਤੇ ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਇਸ ਤੇ ਗੌਰ ਨਹੀਂ ਕੀਤਾ। ਔਰ ਜਦੋਂ ਭੀਮ ਰਾਓ ਯਸ਼ਵੰਤ ਅੰਬੇਡਕਰ ਜੀ ਬਣ ਕੇ ਆਉਣਗੇ ਮੈਂਬਰ ਪਾਰਲੀਮੈਂਟ, ਇਹ ਜਿਹੜਾ ਮੁੱਦਾ ਆ ਪਾਰਲੀਮੈਂਟ ਵਿੱਚ ਜ਼ਰੂਰ ਚੁੱਕਿਆ ਜਾਏਗਾ।
ਫਗਵਾੜੇ ਦੇ ਵਿੱਚ ਕੋਈ ਚੋਣ ਮੀਟਿੰਗ ਕਰ ਰਹੇ ਹੋ?
ਸਾਡੀ ਚੋਣ ਮੀਟਿੰਗ ਕੱਲ ਹੋ ਰਹੀ ਹੈ ਜੀ। ਕੱਲ ਸ਼ਾਮ ਨੂੰ ਸਾਡੀ ਮੀਟਿੰਗ ਹੋ ਰਹੀ ਆ, ਆਰਮੀ ਸਟੇਟ ਦੇ ਵਿੱਚ ਮੀਟਿੰਗ ਹੋਏਗੀ, ਬੜੀ ਖੁੱਲੀ ਮੀਟਿੰਗ ਹੋਏਗੀ। ਅਸੀਂ ਫਗਵਾੜਾ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ ਔਰ ਭੀਮ ਰਾਓ ਯਸ਼ਵੰਤ ਅੰਬੇਡਕਰ ਜਿਹੜੀ ਵਿਚਾਰਧਾਰਾ, ਉਹਨੂੰ ਜ਼ਰੂਰ ਸੁਣੋ।
ਹੋਰ ਵੀ ਪਾਰਟੀਆਂ ਦਾ ਸਮਰਥਨ ਤੁਹਾਨੂੰ ਮਿਲ ਰਿਹਾ?
ਸਾਨੂੰ ਪਾਰਟੀ, ਦੇਖੋ ਜੀ, ਡੈਮੋਕ੍ਰੈਟਿਕ ਲੋਕਦਲ, ਭਾਰਤੀ ਲੋਕਦਲ ਪਾਰਟੀ ਦੇ ਜਿਹੜੇ ਡੈਮੋਕ੍ਰੈਟਿਕ ਦੇ ਪ੍ਰਧਾਨ ਸਨ ਮਿਸਟਰ ਗੁਰਮੁਖ ਸਿੰਘ ਖੋਸਲਾ ਜੀ ਨੇ, ਉਹਨਾਂ ਨੇ ਸਾਨੂੰ ਸਮਰਥਨ ਕੀਤਾ ਹੈ। ਅੱਜ ਵੀ ਸਾਡੇ ਵਿੱਚ ਆਜ਼ਾਦ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਦੇ ਬੈਠੇ ਹਨ।
मैं आप सभी के प्रिंट मीडिया, TV media के माध्यम से इस पंजाब के जनते के, होशियारपुर के जनते को अपील करना चाहता हूं। बाबा साहेब मान्यवर कांशीराम, फुले शाहू अंबेडकर के विचारों पर ये चलने वाली ग्लोबल रिपब्लिकन पार्टी है। मैं बाबा साहब का नाती हूं। आपसे अपील करना चाहता हूं कि आने वाले 1 जून पर जो मैं यहां से खड़ा हूं, मेरा चोन निशान गैस सिलेंडर है, उसको मोहर लगा के मुझे ज्यादा से ज्यादा मतों से विजयी करें। जय भीम, जय संविधान।
ਚਾਹੁੰਦਾ ਕਿ ਸਾਡੇ ਪੁਰਾਤਨ ਬਜ਼ੁਰਗਾਂ ਨੇ ਸਾਨੂੰ ਸਮਝਾਇਆ ਸੀ ਕਿ ਜਿਹੜਾ ਵੋਟ ਦਾ ਅਧਿਕਾਰ ਹੈ ਜਾਂ ਸਾਨੂੰ ਬੋਲਣ ਦਾ ਜਾਂ ਐਜੂਕੇਸ਼ਨ ਲੈਣ ਦਾ ਅਧਿਕਾਰ, ਉਹ ਸਿਰਫ ਤੇ ਸਿਰਫ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਲੈ ਕੇ ਦਿੱਤਾ ਸੀ। ਤੋ ਅੱਜ ਅਸੀਂ ਜਦੋਂ ਜਵਾਨ ਹੋਏ ਆ ਤੇ ਸਾਨੂੰ ਉਸ ਆਈਡੀਓਲੋਜੀ ਨਾਲ ਜੁੜਨਾ ਚਾਹੀਦਾ, ਕਿਉਂਕਿ ਅਸੀਂ ਐਸਸੀ ਸਮਾਜ ਨੂੰ ਬਿਲੋਂਗ ਕਰਦੇ ਹਾਂ। ਤੋ ਸਾਡੀ ਜਿਹੜੀ ਇਹ ਸੀਟ ਹੈ ਲੋਕ ਸਭਾ ਹਲਕਾ ਹੁਸ਼ਿਆਰਪੁਰ, ਇਹ ਨੀਟ ਐਂਡ ਕਲੀਨ ਤਰੀਕੇ ਦੀ ਸੀਟ ਹੈ। ਇਹ ਹੁਸ਼ਿਆਰਪੁਰ ਤੋਂ ਐਸਸੀ ਸਮਾਜ ਦੀ ਸੀਟ ਹੈ। ਅਗਰ ਅੱਜ ਗੱਲ ਕਰੀਏ ਡਾਕਟਰ ਸਾਹਿਬ ਦੀ, ਤੇ ਉਹਨਾਂ ਦੇ ਨਵਾਸੇ ਇੱਥੇ ਪਹੁੰਚੇ ਨੇ ਤੇ ਸਾਡਾ ਸਾਰਿਆਂ ਦਾ ਅਖਲਾਕੀ ਫਰਜ਼ ਬਣਦਾ ਏ ਬਤੌਰੇ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਦੀ ਮਦਦ ਕਰਨਾ, ਹੈਲਪ ਕਰਨਾ, ਕਿਉਂਕਿ ਉਹ ਆਏ ਨੇ ਉਸ ਪਰਿਵਾਰ ਚੋਂ ਜਿਸ ਪਰਿਵਾਰ ਨੇ ਸਾਨੂੰ ਬੋਲਣਾ, ਚੱਲਣਾ, ਸਿਸਟਮੈਟਿਕਲ ਤਰੀਕਾ, ਆਈਡੀਓਲੋਜੀ, ਇਹ ਸਾਰੀਆਂ ਚੀਜ਼ਾਂ ਸਮਝਾਈਆਂ ਔਰ ਅਸੀਂ ਐਜੂਕੇਟਿਡ ਬਣੇ। ਐਜੂਕੇਟਿਡ ਬਣਨ ਦਾ ਮਤਲਬ ਅਸੀਂ ਉਸ ਗੱਲ ਦੇ ਉੱਤੇ ਪਹਿਰਾ ਦੇ ਸਕੀਏ। ਤਾਂ ਮੇਰੀ ਸਾਰਿਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਬਾਬਾ ਸਾਹਿਬ ਦੀ ਆਈਡੀਓਲੋਜੀ ਜਾਂ ਸਿਸਟਮੈਟਿਕਲ ਤਰੀਕੇ ਦੇ ਕੁਝ ਲੋਕ ਮਿਲਦੇ ਨੇ ਤੇ ਨਿਧੜਕ ਹੋ ਕੇ ਉਹਨਾਂ ਦਾ ਸਾਥ ਦਿਓ ਤਾਂ ਕਿ ਉਹਨਾਂ ਨੂੰ ਉਹ ਬੈਕਅਪ ਕਰਨ ਵਿੱਚ ਅਸੀਂ ਮਦਦ ਕਰ ਸਕੀਏ। ਜਿੰਨੇ ਲੋਕ ਸਾਡੇ ਨਾਲ ਐਸਸੀ ਸਮਾਜ ਨੂੰ ਬਿਲੋਂਗ ਕਰਦੇ ਨੇ, ਖਾਸ ਕਰਕੇ ਮੈਂ ਉਹਨਾਂ ਦੀ ਗੱਲ ਕਰਦਾ ਵਾਂ, ਕਿਉਂਕਿ ਬਹੁਤੇ ਲੋਕਾਂ ਨੂੰ ਅੱਜ ਤੱਕ ਸਿਸਟਮ ਦਾ ਸਮਝ ਨਹੀਂ ਆਇਆ। ਸਿਰਫ ਕੁਝ ਚੰਦ ਜਿਹੜੀਆਂ ਛੋਟੀਆਂ-ਛੋਟੀਆਂ ਬੇਸਿਕ ਨੀਡਸ ਹੈਗੀਆਂ, ਉਹਨਾਂ ਨੂੰ ਕਲੀਅਰ ਕੱਟ ਕਰਦੇ ਕਰਦੇ ਆਪਣੀਆਂ ਵੋਟਾਂ ਨੂੰ ਗਵਾ ਕੇ ਬੈਠ ਗਏ। ਲੇਕਿਨ ਮੇਰਾ, ਮੇਰੇ ਪਰਿਵਾਰ ਦਾ ਜਾਂ ਮੇਰੇ ਲੋਕਾਂ ਦਾ ਇਹ ਫਰਜ਼ ਬਣਦਾ ਏ ਕਿ ਸਾਡੇ ਕੋਲ ਸਾਡੇ ਪੂਰਵਜ ਆਏ ਨੇ, ਉਹਨਾਂ ਦਾ ਅਸੀਂ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।